ਲੇਕਿਨ ਇਹ ਤਸਵੀਰ ਜਿਹੜੀ ਹੈ ਤੁਹਾਨੂੰ ਮੈਂ ਤਿੰਨ ਨੰਬਰ ਵਾਰਡ ਦੇ ਵਿੱਚੋਂ ਦਿਖਾਉਣ ਜਾ ਰਿਹਾ ਕਿ ਨਾਲ ਦੇ ਪਲਾਟਾਂ ਦੇ ਵਿੱਚ ਜਿਹੜਾ ਕੂੜਾ ਪਿਆ ਹੋਇਆ ਵੀ ਨਜ਼ਰ ਆਉਂਦਾ, ਲੇਕਿਨ ਗਲੀਆਂ ਦੇ ਹਾਲਾਤ ਵੀ ਤੁਹਾਨੂੰ ਸ- ਦੇਖੇ ਗਏ ਨੇ।
ਇੰਨਾ ਪਾਣੀ ਮਤਲਬ ਖੜ ਜਾਂਦਾ ਹੈ, ਲੋ- ਲੋਕੀ ਪਰੇਸ਼ਾਨ, ਇੰਨੀ ਪਰੇਸ਼ਾਨੀ ਆਉਂਦੀ ਵੀ ਬਹੁਤ ਹੀ ਜ਼ਿਆਦਾ। ਉਹ ਗੁਰਦੁਆਰਾ ਸਾਹਿਬ ਤੋਂ ਲੈ ਕੇ ਪਾਣੀ ਖੜ ਜਾਂਦਾ ਹੈ, ਸਾਰੀਆਂ ਗਲੀਆਂ ਨਾਲੀਆਂ ਦੇ ਵਿੱਚ ਬਿਲਕੁਲ ਖਸਤਾ ਮਤਲਬ ਹਾਲਤ ਹੈ, ਇਸ ਬਿਲਕੁਲ ਤੁਰਿਆ ਨਹੀਂ ਜਾਂਦਾ।
ਹਾਲਾਤ ਬਹੁਤ ਬੁਰੇ ਨੇ। ਕੋਸ਼ਿਸ਼ ਕਰਾਂਗੇ ਕਿ ਇੱਥੋਂ ਦੇ ਜਿਹੜੇ ਵਸਨੀਕ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰੀਏ ਔਰ ਜਿਹੜੇ ਇੱਥੇ ਦੇ ਇੰਡਸਟਰੀਅਲਿਸਟ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਹਾਲਤ ਜਿਹੜੀ ਹੈ ਉਹ ਏਰੀਏ ਦੀ ਆਪਣੇ ਮੂੰਹੋਂ ਆਪਣੀ ਸਾਰੀ ਦਾਸਤਾਨ ਹੈ ਜਿਹੜੀ ਦੁੱਖ ਭਰੀ, ਉਹ ਆਪਣੇ ਮੂੰਹੋਂ ਬਿਆਨ ਕਰਦੀ ਹੋਈ ਨਜ਼ਰ ਆ ਰਹੀ ਹੈ।
ਹੁਣ ਦੇਖੋ ਜੀ, ਆਹ ਪਲਾਟ ਭਰ ਜਾਣੇ ਨੇ, ਗਲੀਆਂ ਨਾਲੀਆਂ ਵਿੱਚ ਗੁੜ ਗੁੜ ਗਾਰਾ, ਮਤਲਬ ਪੈਰ ਨੂੰ ਵੀ ਰੱਖਣ ਨੂੰ ਤੁਰਨ ਦੀ ਜਗ੍ਹਾ ਨਹੀਂ।
ਸੜਕਾਂ ਤਾਂ ਬਣੀ ਹੋਈ ਪਰ ਸੀਵਰੇਜ ਸਹੀ ਨਹੀਂ, ਜਦੋਂ ਥੋੜ੍ਹਾ ਜਿਹਾ ਬਾਰਿਸ਼ ਹੁੰਦਾ ਪਾਣੀ ਭਰ ਜਾਂਦਾ ਜੀ।
ਨਹੀਂ ਤਾਂ ਕੰਮ ਤੇ ਇੱਥੇ ਸਾਰੇ ਹੋਏ ਹੋਏ ਆ, ਕੋਈ ਕਿਸੇ ਚੀਜ਼ ਦੀ ਪਰੇਸ਼ਾਨੀ ਨਹੀਂ ਹੈ, ਸਭ ਠੀਕ, ਓਕੇ।
ਇੱਥੇ ਲੋਕੀ ਗੰਦ ਲਗਾ ਦਿੰਦੇ, ਜਿਵੇਂ ਢੇਰ ਪਿਆ ਟੱਟੀਆਂ ਦਾ ਪਿਆ, ਕੂੜਿਆਂ ਦਾ ਗੰਦ ਪਿਆ ਪਿਆ। ਇੱਧਰ ਵੀ ਗੰਦ, ਮਕਾਨ ਮਾਲਿਕ ਆਪ ਹੁੰਦਾ ਨਹੀਂ, ਇੱਥੇ ਸਾਰਾ ਗੰਦ ਪਿਆ ਆ।
ਸੁਖਦੇਵ ਬਾਵਾ ਜੀ ਤੁਹਾਡੇ ਕਾਉਂਸਲਰ ਸੀਗੇ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੇ ਕੰਮਾਂ ਨੂੰ?
ਉਹਨਾਂ ਨੇ ਬਹੁਤ ਵਧੀਆ ਕੰਮ ਕਰਾਏ, ਸਾਰੇ ਹੀ ਕਰਵਾਏ, ਜੋ ਵੀ ਮਤਲਬ ਕੰਮ ਸੀ ਸਭ ਕੰਮ ਕਰਾਏ।
ਜਿੱਦਾਂ ਲੁਧਿਆਣੇ ਦੇ ਕਈ ਏਰੀਆ ਜਿੱਥੇ ਬਿਜਲੀ ਦੀ ਬਹੁਤ ਵੱਡੀ ਸਮੱਸਿਆ, ਪਾਵਰ ਕੱਟਸ ਜਿਹੜੇ ਆ, ਇਸ ਤਰ੍ਹਾਂ ਦੀ ਕੋਈ ਸਮੱਸਿਆ ਇਸ ਏਰੀਏ 'ਚ?
ਨਹੀਂ, ਸਾਡੇ ਇੱਧਰ ਏਰੀਏ 'ਚ ਤਾਂ ਬਿਲਕੁਲ ਨਹੀਂ ਹੈਗੀ।
ਤੁਸੀਂ ਜੁੜ ਚੁੱਕੇ ਹੋ Prime Savera News ਦੇ ਨਾਲ, ਮੈਂ ਹਾਂ ਤੁਹਾਡੇ ਨਾਲ ਦੋਸਤ ਮਿਲਨ ਸਿੰਘ। ਇਸ ਵਕਤ ਜਿਹੜੀ ਆ Prime Savera News ਦੀ ਟੀਮ ਹੈ, ਹਰ ਇੱਕ ਵਾਰਡ ਦੇ ਜੋ ਹਾਲਾਤ ਤੁਹਾਡੇ ਤੱਕ ਅਸੀਂ ਰੂਬਰੂ ਕੀਤੇ ਜਾ ਰਹੇ ਨੇ, ਕਿਉਂਕਿ ਸੌ ਇੱਕੀ ਤਰੀਕ ਨੂੰ ਜਿਹੜੀ ਆ ਅ, ਜਿਹੜੀ ਆ ਅ, ਨਗਰ ਨਿਗਮ ਦੀ ਚੋਣਾਂ ਦੀ ਡੇਟ ਜਿਹੜੀ ਆ ਫਿਕਸ ਕੀਤੀ ਗਈ, ਲੇਕਿਨ ਹਰ ਇੱਕ ਵਾਰਡ ਦੀ ਸਮੱਸਿਆ ਜਿਹੜੀ ਤੁਹਾਨੂੰ ਦਿਖਾ ਰਿਹਾ। ਲੇਕਿਨ ਇਹ ਤਸਵੀਰ ਜਿਹੜੀ ਆ ਤੁਹਾਨੂੰ ਮੈਂ ਤਿੰਨ ਨੰਬਰ ਵਾਰਡ ਦੇ ਵਿੱਚੋਂ ਦਿਖਾਉਣ ਜਾ ਰਿਹਾ ਕਿ ਨਾਲ ਦੇ ਪਲਾਟਾਂ ਦੇ ਵਿੱਚ ਜਿਹੜਾ ਕੂੜਾ ਪਿਆ ਹੋਇਆ ਵੀ ਨਜ਼ਰ ਆਉਂਦਾ, ਲੇਕਿਨ ਗਲੀਆਂ ਦੇ ਹਾਲਾਤ ਵੀ ਤੁਹਾਨੂੰ ਸ- ਦੇਖੇ ਗਏ ਨੇ। ਔਰ ਉਸੇ ਹੀ ਇੰਡਸਟਰੀ ਏਰੀਆ ਦੇ ਬਾਹਰ ਇੱਕ ਟਰਾਂਸਫਾਰਮ ਦੀ ਤਸਵੀਰ ਜਿਹੜੀ ਤੁਹਾਡੇ ਤੱਕ ਰੂਬਰੂ ਕੀਤੀ ਜਾਊਗੀ ਕਿ ਜਿਹੜੇ ਤੁਸੀਂ ਖੁਦ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅ, ਜਿਹੜੇ ਟਰਾਂਸਫਾਰਮ ਦੇ ਜੋੜ ਵੀ ਜਿਹੜੇ ਨੇ ਨੰਗੇ ਪਏ ਨਜ਼ਰ ਆ ਰਹੇ ਨੇ। ਲੇਕਿਨ ਇਹ ਹਾਲਾਤ ਨੇ ਜਿਹੜੇ ਕਿ ਵਾਰਡ ਨੰਬਰ ਤਿੰਨ ਦੇ ਵਿੱਚ ਜੋ ਅਸੀਂ ਤੁਹਾਨੂੰ ਮ- ਮੌਜੂਦਾ ਹਾਲਾਤ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਇੱਥੇ ਵਾਰਡ ਨੰਬਰ ਦੇ ਤਿੰਨ ਦੇ ਜਿਹੜੇ ਪਹਿਲਾ ਕੌਂਸਲਰ ਨੇ ਉਹਨਾਂ ਨੇ ਕਿ- ਉਹਨਾਂ ਨੇ ਕਿਉਂ ਨਹੀਂ ਇੱਥੇ ਅ, ਜਿਹੜੀ ਹੈ ਰੋਡ ਕਿਉਂ ਨਹੀਂ ਤਿਆਰ ਕੀਤੀ ਗਈ, ਲੇਕਿਨ ਇਹ ਜੋ ਹਾਲਾਤ ਤੁਹਾਨੂੰ ਅਸੀਂ ਮੌਕੇ ਤੇ ਦਿਖਾਏ ਗਏ ਨੇ Prime Savera News ਦੇ ਰਾਹੀਂ। ਸੋ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਣੇ। ਸਰ, ਕੀ ਨਾਮ ਹੈ ਜੀ ਆਪਣਾ?
ਭਾਈ ਕਸ਼ਮੀਰ ਸਿੰਘ।
ਜੀ, ਅ, ਵਾਰਡ ਨੰਬਰ ਤਿੰਨ ਦੇ ਹਾਲਾਤਾਂ ਨੂੰ ਕੀ ਕਹਿਣਾ ਚਾਹੋਗੇ ਕਿ ਜਿਹੜੀ ਮੂੰਹ ਬੋਲਦੀ ਤਸਵੀਰਾਂ ਨੇ, ਲੁਧਿਆਣਾ ਨੂੰ ਸਮਾਰਟ ਸਿਟੀ ਦੇ ਨਾਮ ਤੋਂ ਜਾਣਿਆ ਜਾਂਦਾ, ਕੀ ਇਹ ਸਮਾਰਟ ਸਿਟੀ ਦੇ ਹਾਲਾਤ ਨੂੰ ਕਿਸ ਤਰ੍ਹਾਂ ਨਜ਼ਰ ਆ ਰਹੇ?
ਇੱਥੇ ਜੀ ਬਾਰਿਸ਼ ਪੈਣ ਦੀ ਦੇਰ ਹੈ, ਇੱਥੇ ਮੇਰੇ ਖਿਆਲ ਤੁਰਨਾ ਵੀ ਆਵਾਜ਼ਾਰ ਹੈ। ਤੁਰਨ ਦੀ ਗੱਡੀ ਦੀ ਗੱਲ ਬਾਕੀ ਦੂਰ ਦੀ ਗੱਲ ਰਹਿ ਗਈ, ਇੱਥੇ ਤੁਰ ਕੇ ਵੀ ਨਹੀਂ ਲੰਘਿਆ ਜਾਂਦਾ। ਇੰਨਾ ਪਾਣੀ ਮਤਲਬ ਖੜ ਜਾਂਦਾ ਹੈ, ਲੋ- ਲੋਕੀ ਪਰੇਸ਼ਾਨ, ਇੰਨੀ ਪਰੇਸ਼ਾਨੀ ਆਉਂਦੀ ਵੀ ਬਹੁਤ ਹੀ ਜ਼ਿਆਦਾ। ਉਹ ਗੁਰਦੁਆਰਾ ਸਾਹਿਬ ਤੋਂ ਲੈ ਕੇ ਪਾਣੀ ਖੜ ਜਾਂਦਾ ਹੈ, ਸਾਰੀਆਂ ਗਲੀਆਂ ਨਾਲੀਆਂ ਦੇ ਵਿੱਚ ਬਿਲਕੁਲ ਖਸਤਾ ਮਤਲਬ ਹਾਲਤ ਹੈ, ਇੱਥੇ ਬਿਲਕੁਲ ਤੁਰਿਆ ਨਹੀਂ ਜਾਂਦਾ।
ਤੇ ਵਾਰਡ ਨੰਬਰ ਤਿੰਨ ਦੇ ਜਿਹੜੇ ਪਹਿਲਾ ਕੌਂਸਲਰ ਕੌਣ ਸੀ, ਉਹਨਾਂ ਵੱਲੋਂ ਵਿਕਾਸ ਨਹੀਂ ਕਰਵਾਏ ਗਏ? ਕੀ ਲੱਗਦਾ ਕਿ ਇੰਨੇ ਕੁ ਮਾੜੇ ਹਾਲਾਤ ਤਿੰਨ ਨੰਬਰ ਵਾਰਡ 'ਚ ਵੀ ਨਜ਼ਰ ਆ ਰਹੇ ਨੇ ਕਿ ਇੰਡਸਟਰੀ ਦੇ ਬਾਹਰ ਟਰਾਂਸਫਾਰਮ ਦੇ ਵਿੱਚ ਜੋੜ ਪਏ ਨਜ਼ਰ ਆ ਰਹੇ ਨੇ ਔਰ ਨਾਲ ਦੇ ਪਲਾਟਾਂ ਵਿੱਚ ਕੂੜਾ ਵੀ ਇਸ ਤਰ੍ਹਾਂ ਹੀ ਪਿਆ, ਉਹ ਗਲੀਆਂ ਦੇ ਮਾੜੇ ਹਾਲਾਤ ਨੇ?
ਜੀ, ਉਹਨਾਂ ਨੂੰ ਆਪਣੇ ਆਪ ਚਾਹੀਦਾ ਵੀ ਮੈਂ ਜੇ ਬਣਿਆ ਤੇ ਕੁਝ ਕਰਕੇ ਦਿਖਾਵਾਂ। ਜੇ ਤੇ ਜੇ ਅੱਜ ਅੱਜ ਬਣੇਗਾ ਤੇ ਹੋਰ ਕੋਈ ਬਣੇਗਾ ਤਾਂ ਉਹ ਕਰਕੇ ਦਿਖਾਏਗਾ ਨਾ। ਜੇ ਇਸ ਤੋਂ ਪਤਾ ਲੱਗੇ ਵੀ ਮੈਂ ਕੁਝ ਕੀਤਾ ਹੈ, ਉਹਦੇ ਜੇ ਕੰਮ ਦੇ ਸਾਰੇ ਅਗਲੀ ਮਤਲਬ ਬਾਹਰ ਠਾਂ ਕਰਨਾ, ਹਾਂਜੀ ਵੀ ਕੀ ਕਰਿਆ ਕੰਮ, ਜੇ ਕੰਮ ਕੀਤਾ ਨਹੀਂ ਅਗਲਾ ਰਾਤ ਦਾ ਥੱਲੇ ਬੈਠ ਕੇ ਗੱਲ ਕਰਦਾ ਵੀ ਇਹਦਾ ਕੰਮ ਹੋਇਆ ਨਹੀਂ।
ਕੀ ਨੇ ਸ਼ਹਿਰ ਵਾਸੀਆਂ ਦੀਆਂ ਮੰਗਾਂ, ਕੀ ਨੇ ਇਸ ਵਾਰ ਦੀਆਂ ਚੋਣਾਂ?
ਆ ਜੀ ਤੁਹਾਡੇ ਸਾਹਮਣੇ ਤੁਸੀਂ ਦੇਖ ਲਿਆ ਗਲੀਆਂ ਨਾਲੀਆਂ ਦਾ ਕੀ ਹਾਲ ਹੈ, ਕਿੰਨਾ ਮਤਲਬ ਕਿ ਮਾੜਾ ਹਾਲ ਹੈ। ਇਸ ਤੋਂ ਕੋਈ ਵੀ ਮਾਲ ਹਾੜਾ ਨਹੀਂ ਹੋ ਸਕਦਾ, ਕੋਈ ਵੀ ਕੌਂਸਲਰ ਹੋਵੇ, ਕੋਈ ਵੀ ਐਮਐਲਏ ਹੋਵੇ, ਆਪਣਾ ਜਿਹੜੇ ਜੋ ਜ਼ਿੰਮੇਵਾਰੀ ਦੀ ਆਪਣਾ ਕੰਮ ਕਰਦਾ ਹੈ।
ਮਗਰ ਨਗਰ ਨਿਗਮ ਦੀ ਚੋਣਾਂ ਨੂੰ ਚੋਣਾਂ ਨੂੰ ਲੈ ਕੇ ਹੁਣ ਜਿਹੜੀ ਇੱਕੀ ਤਰੀਕ ਡੇਟ ਫਿਕਸ ਕੀਤੀ ਗਈ ਹੈ, ਉਸ ਦੇ ਵਿੱਚ ਕਿਸ ਤਰ੍ਹਾਂ ਫਿਰ ਵੋਟਾਂ ਦੀ ਤੁਹਾਡੀ ਤਿਆਰੀ ਰਹੇਗੀ?
ਇਹ ਜੀ ਫਿਰ ਹੁਣ ਖੁਦ ਦੇਖਾਂਗੇ ਅੱਗੇ ਜਿੱਦਾਂ ਕੋ ਤੋਂ ਹੋਰ ਕੋ ਆਏਗਾ, ਕੋਈ ਦੇਖਾਂਗੇ ਨਾ ਕੀ ਹਿਸਾਬ ਕਰਦੇ ਨੇ ਵਿੱਚ ਗਲੀਆਂ ਨਾਲੀਆਂ ਦਾ ਕੋਈ ਪ- ਪੱਕਾ ਨੇਚਰ ਕਰਦਾ ਵੀ ਮੈਂ ਕਰਾਂਗਾ, ਇਹ ਤਾਂ ਜ਼ਰੂਰੀ ਹੈ ਨਾ। ਤੇਰਾ ਤੂੰ ਇਹਨੂੰ ਕਰਾਂਗੇ ਅੱਗੇ ਲਵਾਂਗੇ ਉਹਨੂੰ, ਜਿਹੜਾ ਅੱਗੇ ਵੋਟਾਂ ਲਵੇਗਾ, ਜੇ ਉਹਨੂੰ ਕਹਾਂਗੇ ਭਾਈ ਆਹ ਸਾਡਾ ਦੇਖੋ, ਤੁਰਿਆ ਵੀ ਨਹੀਂ ਜਾਣਾ ਇੱਥੇ, ਤੇ ਪਾਣੀ ਕੱਢਣ ਦੀ ਦੇਰ ਹੈ, ਬਾਰਿਸ਼ਾਂ ਦਾ ਹੁਣ ਟਾਈਮ ਆ ਗਿਆ। ਹੁਣ ਦੇਖੋ ਜਾਂ ਪਲਾਟ ਭਰ ਜਾਣੇ ਨੇ ਗਲੀਆਂ ਨਾਲੀਆਂ ਵਿੱਚ ਗੁੜ ਗੁੜ ਗਾਰਾ, ਮਤਲਬ ਪੈਰ ਨੂੰ ਵੀ ਰੱਖਣ ਨੂੰ ਤੁਰਨ ਦੀ ਜਗ੍ਹਾ ਨਹੀਂ।
ਵਾਰਡ ਨੰਬਰ ਤਿੰਨ ਦੇ ਵਿੱਚ ਮੌਜੂਦ ਹਾਂ ਲੁਧਿਆਣਾ ਦੇ। ਜਿਸ ਤਰ੍ਹਾਂ ਮੇਰੇ ਸਹਿਯੋਗੀ ਮਿਲਨ ਸਿੰਘ ਨੇ ਤੁਹਾਨੂੰ ਪਹਿਲਾਂ ਤਸਵੀਰਾਂ ਦਿਖਾਈਆਂ ਕਿ ਵਾਰਡ ਨੰਬਰ ਤਿੰਨ ਦੀ ਜਿਹੜੀ ਹਾਲਤ ਹੈ ਬਹੁਤ ਹੀ ਖਸਤਾ ਹੈ ਔਰ ਤਰਸਯੋਗ ਹੈ, ਕਿਉਂਕਿ ਇਸ ਪਾਸੇ ਨੂੰ ਅਗਰ ਆਪਾਂ ਚਲੇ ਜਾਈਏ ਤਾਂ ਐਨ ਐਚ ਚੁਤਾਲੀ ਦੇ ਬਿਲਕੁਲ ਨਾਲ ਲੱਗਦਾ ਏਰੀਆ ਆ, ਇੰਡਸਟਰੀ ਦੀ ਇੱਥੇ ਭਰਮਾਰ ਹੈ, ਜਿੱਥੋਂ ਕਾਫੀ ਟੈਕਸ ਕਲੈਕਸ਼ਨ ਹੈ ਜਿਹੜੀ ਗਵਰਨਮੈਂਟ ਵਾਸਤੇ ਹੁੰਦੀ ਹੋਏਗੀ। ਇੱਕ ਕਹਿ ਸਕਦੇ ਆ ਕਿ ਏਰੀਆ ਜਿਹੜਾ ਕਾਰਪੋਰੇਸ਼ਨ ਵਾਸਤੇ ਵੀ ਕਮਾਊ ਪੁੱਤ ਸਾਬਿਤ ਹੁੰਦਾ ਹੋਏਗਾ। ਲੇਕਿਨ ਉੱਥੇ ਹੀ ਅਗਰ ਦੂਸਰੇ ਪਾਸੇ ਦੇ ਹਾਲਾਤ ਦੇਖੀਏ ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਗਲੀਆਂ ਸਾਰੀਆਂ ਕੱਚੀਆਂ ਨੇ, ਊਬੜ ਖਾਬੜ ਗਲੀਆਂ ਨੇ, ਹਾਲਾਤ ਬਹੁਤ ਬੁਰੇ ਨੇ। ਕੋਸ਼ਿਸ਼ ਕਰਾਂਗੇ ਕਿ ਇੱਥੋਂ ਦੇ ਜਿਹੜੇ ਵਸਨੀਕ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰੀਏ ਔਰ ਜਿਹੜੇ ਇੱਥੇ ਦੇ ਇੰਡਸਟਰੀਲਿਸਟ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਹਾਲਤ ਜਿਹੜੀ ਹੈ ਉਹ ਏਰੀਏ ਦੀ ਆਪਣੇ ਮੂੰਹੋਂ ਆਪਣੀ ਸਾਰੀ ਦਾਸਤਾਨ ਹੈ ਜਿਹੜੀ ਦੁੱਖ ਭਰੀ, ਉਹ ਆਪਣੇ ਮੂੰਹੋਂ ਬਿਆਨ ਕਰਦੀ ਹੋਈ ਨਜ਼ਰ ਆ ਰਹੀ ਹੈ। ਤਸਵੀਰਾਂ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਪੂਰਾ ਏਰੀਆ ਜਿੱਥੇ ਤੱਕ ਨਜ਼ਰ ਜਾਂਦੀ ਹੈ ਉੱਥੇ ਤੱਕ ਕੱਚਾ ਜਿਹੜਾ ਆ ਉਹ ਨਜ਼ਰ ਆਉਂਦਾ ਹੈ। ਸੋ ਸੀਵਰੇਜ ਕਹਿਣ ਨੂੰ ਤਾਂ ਗਲੀਆਂ ਦੇ ਵਿੱਚ ਪਏ ਹੋਏ ਨੇ, ਪਰ ਜਿੰਨਾ ਲੈਵਲ ਜਿਹੜਾ ਇਹਨਾਂ ਦਾ ਡਾਊਨ ਹੈ, ਕੱਲ੍ਹ ਨੂੰ ਅਗਰ ਗਲੀਆਂ ਉੱਚੀਆਂ ਹੁੰਦੀਆਂ ਨੇ ਤਾਂ ਜਿਹੜਾ ਸਾਰੇ ਸ਼ਹਿਰ ਦੇ ਵਿੱਚ ਡਰੇਨੇਜ ਦਾ ਮਸਲਾ ਹੈ, ਪਾਣੀ ਜਿਹੜਾ ਗਲੀਆਂ ਦੇ ਵਿੱਚ ਜਮ੍ਹਾਂ ਹੁੰਦਾ ਹੈ, ਉਹੀ ਮਸਲਾ ਇੱਥੇ ਵੀ ਦੇਖਣ ਨੂੰ ਮਿਲੇਗਾ, ਕਿਉਂਕਿ ਕੱਲ੍ਹ ਨੂੰ ਅਗਰ ਗਲੀਆਂ ਉੱਚੀਆਂ ਹੋਣਗੀਆਂ ਜਾਂ ਤਾਂ ਹੌਦੀਆਂ ਨੂੰ ਤੋੜ ਕੇ ਨਵੇਂ ਸਿਰੋਂ ਬਣਾਉਣਾ ਪਏਗਾ, ਇੱਕੋ ਹੀ ਚੀਜ਼ ਦੇ ਉੱਤੇ ਸਰਕਾਰ ਦੁਬਾਰਾ ਦੁਬਾਰਾ ਖਰਚਾ ਕਰੇਗੀ, ਜਾਂ ਫਿਰ ਅਗਰ ਇਹਨੂੰ ਨਹੀਂ ਚੁੱਕਿਆ ਜਾਂਦਾ ਤਾਂ ਬਹੁਤ ਬੁਰੀ ਕੰਡੀਸ਼ਨ ਜਿਹੜੀ ਇੱਥੇ ਹੈ ਸੀਵਰੇਜ ਦੇ ਪਾਣੀ ਨੂੰ ਲੈ ਕੇ ਹੋ ਜਾਏਗੀ, ਕਿਉਂਕਿ ਜਦੋਂ ਗਲੀਆਂ ਉੱਚੀਆਂ ਹੋਣਗੀਆਂ ਤਾਂ ਓਵਰਫਲੋ ਦਾ ਜਿਹੜਾ ਮਸਲਾ ਆ ਉਹ ਬਿਲਕੁਲ ਵੀ ਇੱਥੋਂ ਜਿਹੜਾ ਹੱਲ ਨਹੀਂ ਹੋ ਪਾਏਗਾ।
ਸੋ ਵਾਰਡ ਨੰਬਰ ਤਿੰਨ ਦੇ ਨਿਊ ਆਨੰਦ ਵਿਹਾਰ ਦੇ ਵਿੱਚ, ਜਿਹੜਾ ਕਿ ਕਾਲੀ ਸੜਕ ਦੇ ਨੇੜੇ ਪੈਂਦਾ ਹੈ, ਉੱਥੇ ਮੌਜੂਦ ਹੈ। ਗਲੀਆਂ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਪਰ ਜਦੋਂ ਸਥਾਨਕ ਨਿਵਾਸੀਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ ਕਿ ਗਲੀਆਂ ਪਹਿਲਾਂ ਵੀ ਬਣੀਆਂ ਹੋਈਆਂ ਸੀਗੀਆਂ, ਲੇਕਿਨ ਇਹਨਾਂ ਦਾ ਸਤਰ ਹੈ ਜਿਹੜਾ ਉਹ ਥੋੜਾ ਨੀਵਾਂ ਸੀਗਾ ਔਰ ਗਲੀਆਂ ਸਾਰੀਆਂ ਪੱਟ ਕੇ ਦੁਬਾਰਾ ਬਣਾਈਆਂ ਗਈਆਂ ਨੇ। ਬਾਕੀ ਗਲੀਆਂ ਤਾਂ ਬਣ ਗਈਆਂ ਨੇ, ਸਿਰਫ ਇਹ ਛੋਟਾ ਜਿਹਾ ਪੈਚ ਹੈ ਜਿਹੜਾ ਉਹ ਬਣਨ ਵਾਲਾ ਰਹਿੰਦਾ ਸੀਗਾ। ਗੱਲਬਾਤ ਸਥਾਨਕ ਨਿਵਾਸੀਆਂ ਨਾਲ ਕਰਾਂਗੇ। ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਅਮਰਜੋਤ ਸਿੰਘ।
ਅਮਰਜੋਤ ਜੀ, ਅ, ਤੁਹਾਡੇ ਕਾਉਂਸਲਰ ਇੱਥੋਂ ਕੌਣ ਸੀਗੇ ਔਰ ਕਿੰਨੇ ਕੁ ਸੰਤੁਸ਼ਟ ਹੋ ਤੁਸੀਂ ਉਹਨਾਂ ਦੇ ਕੰਮਾਂ ਤੋਂ?
ਦੇਖੋ, ਕੰਮ ਤਾਂ ਉਹ ਵਧੀਆ ਕਰ ਰਿਹਾ, ਆਪਣੇ ਨਾਲ ਦੀਆਂ ਸੜਕਾਂ ਵੀ ਬਣਾਈਆਂ ਇਹ ਟੈਲਾਂ ਪੱਟ ਕੇ। ਹੁਣ ਇਹ ਪੱਟੀ ਆ, ਹੁਣ ਇਹ ਵੀ ਥੋੜਾ ਦਿਨ ਹੀ ਹੋਏ ਆ, ਦਸ ਪੰਦਰਾਂ ਦਿਨ ਹੋਏ ਆ।
ਹੂੰ
ਉਹ ਦੇਖੋ ਹੁਣ ਉਹ ਪੱਟ ਰਹੇ ਆ, ਇੱਧਰ ਵੀ ਥੋੜੀ ਰਹਿ ਗਈ ਆ ਪੱਟਣ ਨੂੰ, ਉਹ ਰਹਿ ਗਈ ਆ, ਉਹ ਵੀ ਪੱਟ ਰਹੇ ਆ। ਹੁਣ ਧੀਰੇ ਧੀਰੇ ਕੰਮ ਕਰ ਰਹੇ ਆ।
ਜੀ।
ਉਹ ਜਿੱਦਾਂ ਜਿੱਦਾਂ ਉਹਨਾਂ ਦਾ ਕੰਮ ਆਰਡਰ ਆਈ ਜਾਂਦਾ, ਠੇਕਾ ਲਿਆ, ਕੰਮ ਕਰੀ ਜਾਊਗੇ।
ਓਕੇ। ਤੇ ਜਦੋਂ ਦਫ਼ਤਰ ਜਾਂਦੇ ਹੋ, ਸੁਣਵਾਈ ਕਾਉਂਸਲਰ ਵੱਲੋਂ ਹੁੰਦੀ ਹੈ? ਕੰਮ ਜਿਹੜੇ ਨੇ ਉਹ ਸਮੇਂ ਸਿਰ ਕਰਵਾਏ ਜਾਂਦੇ ਨੇ?
ਹਾਂਜੀ, ਕੰਮ ਤਾਂ ਹੁੰਦੇ ਆ ਥੋੜਾ, ਤਾਂ ਹੀ ਉਹਨਾਂ ਨੇ ਕੰਮ ਸ਼ੁਰੂ ਕੀਤਾ। ਕਿਸੇ ਨੇ ਕਿਹਾ ਹੀ ਹੋਣਾ ਕਿ ਇਹ ਜਿਹੜਾ ਕੰਮ ਆ ਰਹਿ ਗਿਆ ਆ ਸੜਕ ਦਾ, ਥੋੜਾ ਕਾਫੀ ਖਰਾਬ ਹੀ ਸੀ।
ਗਲੀਆਂ ਪੁੱਟਣ ਦੀ ਵਜ੍ਹਾ ਕੀ ਸੀਗੀ? ਗਲੀਆਂ ਨੀਵੀਆਂ ਸੀਗੀਆਂ ਜਾਂ ਕੀ ਵਜ੍ਹਾ ਸੀਗੀ?
ਇੱਧਰ ਵੈਸੇ ਤਾਂ ਸਹੀ ਸੀਗੀਆਂ, ਪਰ ਇਹ ਜ਼ਿਆਦਾ ਖਰਾਬ ਹੋ ਗਈ ਸੀ ਫਿਰ ਸੜਕ ਜਿਹੜਾ ਨਾ, ਗੱਡੀਆਂ ਨਿਕਲਣ ਨੂੰ ਪ੍ਰੋਬਲਮ ਹੁੰਦੀ ਸੀ। ਅਹ ਸੀਵਰੇਜ ਲੋਕਾਂ ਨੇ ਪੱਟ ਪੱਟ ਕੇ ਕਈ ਵੈਸੇ ਸੀਵਰੇਜ ਦਾ ਕੰਮ ਕਰਵਾ ਕੇ ਕੰਮ ਜ਼ਿਆਦਾਤਰ ਸੜਕਾਂ ਟੁੱਟ ਹੀ ਗਈਆਂ ਸੀ। ਹੁਣ ਇਹ ਆ ਦੇਖੋ ਹੁਣ ਬਣਵਾ ਦੂਗੇ ਤੇ ਵਧੀਆ ਰਹੂਗਾ ਜਿੰਨੀ ਜਲਦੀ।
ਹੂੰ ਜੀ, ਸੋ ਕੁਛ ਹੱਦ ਤੱਕ ਤਾਂ ਅ, ਜਿਹੜੇ ਲੋਕਲ ਵਸਨੀਕ ਨੇ ਉਹ ਸੰਤੁਸ਼ਟ ਦਿਖਾਈ ਦੇ ਰਹੇ ਨੇ। ਸਰ, ਤੁਹਾਡਾ ਕੀ ਨਾਮ ਹੈ ਜੀ?
ਡਾਕਟਰ ਰਾਜੂ ਲਾਲ।
ਅ, ਰਾਜੂ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਕਾਉਂਸਲਰ ਦੇ ਕੰਮਾਂ ਤੋਂ, ਕਿੰਨਾ ਕੁ ਪ੍ਰਭਾਵਿਤ ਹੋ?
ਨਹੀਂ, ਕੌਂਸਲਰ ਤਾਂ ਬਹੁਤ ਅੱਛੇ ਕੰਮ ਕਰ ਰਹੇ ਜੀ, ਬਹੁਤ ਵਧੀਆ ਕੰਮ ਕਰ ਰਹੇ। ਕੋਈ ਵੀ ਕੰਮ ਰੁਕਦਾ ਨਹੀਂ, ਜਦੋਂ ਵੀ ਚਲੇ ਜਾਓ ਆਫਿਸ, ਜੋ ਵੀ ਕੰਮ ਹੈਗਾ ਕਰਕੇ ਦਿੰਦੇ ਨੇ।
ਜੀ।
ਹਾਂ, ਨਾ ਨਹੀਂ ਕਹਿੰਦੇ ਨੇ।
ਤੇ ਜੇ ਮੰਨ ਲਓ ਇਸ ਵਾਰ ਦੀਆਂ ਚੋਣਾਂ ਦੇ ਵਿੱਚ ਦੁਬਾਰਾ ਆਉਂਦੇ ਨੇ ਤਾਂ ਵੋਟ ਉਹਨਾਂ ਨੂੰ ਹੀ ਦੋਗੇ?
ਜੀ, ਉਹ ਪਾ- ਉਨ- ਉਹਨਾਂ ਨੂੰ ਹੀ ਦੇਵਾਂਗੇ ਜੀ, ਕਿਉਂਕਿ ਉਹਨਾਂ ਦੇ ਨਾਲ ਹੋਰ ਵੀ ਉਹਨਾਂ ਦੇ ਕੀ ਨਾ ਸਹਿਯੋਗੀ ਹੈਗੇ। ਹੁਣ ਕਿਹਨਾਂ ਨੂੰ ਅ, ਅੱਗੇ ਖੜਾ ਕਰਦੇ, ਉਸੇ ਹਿਸਾਬ ਨਾਲ ਕੰਮ ਹੋਏਗਾ ਜੀ।
ਮੁੱਦੇ ਕੀ ਨੇ ਇਸ ਵਾਰ ਦੀਆਂ ਚੋਣਾਂ ਦੇ? ਕੀ ਮੰਗਾਂ ਨੇ ਸਰਕਾਰ ਤੋਂ, ਪ੍ਰਸ਼ਾਸਨ ਤੋਂ?
ਮੰਗ ਤਾਂ ਇਹੀ ਹੈ ਕਿ ਹਰ ਯਾਨੀ ਕਿ ਗਲੀ ਵੀ ਅ, ਸੜਕਾਂ ਤਾਂ ਬਣੀ ਹੋਈ ਹੈ, ਪਰ ਸੀਵਰੇਜ ਸਹੀ ਨਹੀਂ। ਜਦੋਂ ਥੋੜ੍ਹਾ ਜਿਹਾ ਬਾਰਿਸ਼ ਹੁੰਦਾ, ਪਾਣੀ ਭਰ ਜਾਂਦਾ ਜੀ। ਤਾਂ ਅਸੀਂ ਇਹੀ ਸੋਚਦੇ ਸੀ, ਪਹਿਲੇ ਵੀ ਕਹਿੰਦੇ ਸੀ ਕਿ ਚੌੜੀ ਇਹਨਾਂ ਨਾਲਾਂ ਖੁੱਲ੍ਹਾ ਕਰਾਂਗੇ, ਬੜਾ ਵੱਡੀ ਕਰਨਗੇ, ਪਰ ਹੋਇਆ ਨਹੀਂ। ਮੈਂ ਸਾਨੂੰ ਤਾਂ ਇਹੀ ਹੋਣਾ ਚਾਹੀਦਾ ਕਿ ਥੋੜ੍ਹਾ ਪਾਣੀ ਨਿਕਲਣ ਨੂੰ ਕੋਈ ਦਿੱਕਤ ਨਾ ਹੋਵੇ ਬਸ।
ਸੋ ਕੁਝ ਹੋਰ ਅ, ਵਸਨੀਕ ਸਾਡੇ ਨਾਲ ਜੁੜੇ ਨੇ। ਸਰ, ਕੀ ਨਾਂ ਜੀ ਤੁਹਾਡਾ?
ਰਜਿੰਦਰ ਸਿੰਘ ਜੀ।
ਰਜਿੰਦਰ ਸਿੰਘ ਜੀ, ਅ, ਪੱਲਵੀ ਵਿਨਾਇਕ ਜੀ ਤੁਹਾਡੇ ਕਾਉਂਸਲਰ ਸੀਗੇ ਇਸ ਵਾਰਡ ਤੋਂ।
ਹਾਂਜੀ ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੇ ਕੰਮਾਂ ਨੂੰ, ਕਿੰਨੇ ਕੁ ਤੁਸੀਂ ਸੰਤੁਸ਼ਟ ਹੈਗੇ ਹੋ?
ਬਹੁਤ ਹੀ ਵਧੀਆ, ਬਹੁਤ ਹੀ ਵਧੀਆ।
ਜੀ।
ਬਹੁਤ ਬਹੁਤ ਖੁਸ਼ ਹਾਂ।
ਹੂੰ।
ਤੇ ਇਸ ਵਾਰ ਦੀਆਂ ਚੋਣਾਂ ਦੇ ਵਿੱਚ ਕੀ ਤੁਹਾਡੀਆਂ ਪ੍ਰਮੁੱਖ ਜਿਹੜੀਆਂ ਮੰਗਾਂ ਨੇ ਪ੍ਰਸ਼ਾਸਨ ਤੋਂ, ਕਿ ਜਦੋਂ ਹੁਣ ਜੇ ਮੰਨ ਲਓ ਨਵੇਂ ਕਾਉਂਸਲਰ ਆਉਂਦੇ ਆ ਤਾਂ ਕਿਹੜੇ ਕੰਮ ਨੇ ਜਿਹੜੇ ਉਹ ਅਧੂਰੇ ਉਹਨਾਂ ਵੱਲੋਂ ਰਹਿ ਗਏ, ਜਿਹੜੇ ਨਵੇਂ ਕਾਉਂਸਲਰ ਤੋਂ ਉਮੀਦ ਕਰਦੇ ਹੋ ਕਿ ਉਹ
ਦੇਖੋ ਜੀ, ਨਿੱਕਾ ਮੋਟਾ ਕੰਮ ਤਾਂ ਕੋਈ ਰਹਿ ਗਿਆ ਜੇ ਹੋਵੇ, ਮੈਂ ਕਹਿੰਦਾ ਨਹੀਂ, ਨਹੀਂ ਤਾਂ ਕੰਮ ਤੇ ਇੱਥੇ ਸਾਰੇ ਹੋਏ ਹੋਏ ਆ, ਕੋਈ ਕਿਸੇ ਚੀਜ਼ ਦੀ ਪਰੇਸ਼ਾਨੀ ਨਹੀਂ ਹੈ, ਸਭ ਠੀਕ ਓਕੇ
ਜੀ। ਤੇ ਕੀ ਅਪੀਲ ਕਰਦੇ ਹੋ ਆਮ ਲੋਕਾਂ ਨੂੰ ਜਿਸ ਵਾਰ ਦੀਆਂ ਚੋਣਾਂ ਵਾਸਤੇ?
ਅਪੀਲ ਇਹੀ ਹੈ, ਜਿਹੜਾ ਸਾਡਾ ਪੁਰਾਣਾ ਕੌਂਸਲਰ ਸੀ ਉਹੀ ਆ ਜਾਵੇ ਤਾਂ ਬਹੁਤ ਚੰਗੀ ਗੱਲ ਹੈ।
ਜੀ, ਬਹੁਤ ਬਹੁਤ ਸ਼ੁਕਰੀਆ। ਸੋ ਵੱਖ-ਵੱਖ ਹਿੱਸਿਆਂ ਦੀਆਂ ਤਸਵੀਰਾਂ ਤੁਹਾਨੂੰ ਸ਼ਹਿਰ ਦੇ ਦਿਖਾ ਰਹੇ ਹਾਂ। ਇਸ ਵਕਤ ਵਾਰਡ ਨੰਬਰ ਤਿੰਨ ਦੇ ਵਿੱਚ ਮੌਜੂਦ ਹਾਂ। ਕੁਝ ਸਥਾਨਕ ਨਿਵਾਸੀ ਮਹਿਲਾਵਾਂ ਸਾਡੇ ਨਾਲ ਜੁੜੀਆਂ ਨੇ। ਅ, ਕੀ ਨਾਂ ਜੀ ਤੁਹਾਡਾ?
ਗੀਤਾ ਵਸੂ।
ਇਹ ਕਿਹੜਾ ਏਰੀਆ ਪੈ ਗਿਆ, ਕਿ ਮਹੱਲੇ ਦਾ ਕੀ ਨਾਮ ਹੈ?
ਇਹ ਕਾਲੀ ਸੜਕ ਆਨੰਦਪੁਰੀ।
ਆਨੰਦਪੁਰੀ।
ਤੇ ਇਹ ਆਪਣੇ ਪਹਿਲੇ ਜੋ ਕਾਂਗਰਸ ਦੇ ਟਾਈਮ ਦੇ ਵਿੱਚ ਸਾਰਾ ਕੰਮ ਹੋਇਆ ਆ। ਹੁਣ ਜਿਹੜੀ ਸਰਕਾਰਾਂ 'ਚ ਕੋਈ ਕੰਮ ਨਹੀਂ ਹੋ ਰਹੇ। ਇੱਥੇ ਲੋਕੀ ਗੰਦ ਲਗਾ ਦਿੰਦੇ, ਜਿਵੇਂ ਢੇਰ ਪਿਆ ਟੱਟੀਆਂ ਦਾ ਪਿਆ, ਕੂੜਿਆਂ ਦਾ ਗੰਦ ਪਿਆ ਪਿਆ, ਇੱਧਰ ਵੀ ਗੰਦ ਮਕਾਨ ਮਾਲਿਕ ਆਪ ਹੁੰਦਾ ਨਹੀਂ, ਇੱਥੇ ਸਾਰਾ ਗੰਦ ਪਿਆ ਆ।
ਤੁਹਾਡੇ ਕਾਉਂਸਲਰ ਕੌਣ ਸੀਗੇ, ਤੁਹਾਨੂੰ ਨਾਮ ਪਤਾ ਹੈ?
ਪਲਵੀ ਵਿਨਾਇਕ ਸੀ ਪਹਿਲੇ, ਹੁਣ ਤੇ ਬੀਜੇਪੀ ਦੇ ਵਿੱਚ ਆਏ ਆ।
ਵਿਨਾਇਕ।
ਪਹਿਲੇ ਸੀ ਕਾਂਗਰਸ ਦੇ ਵਿੱਚ, ਪਹਿਲੇ ਕੰਮ ਹੋਇਆ, ਹੁਣ ਨਹੀਂ ਕੋਈ ਕੰਮ ਹੁੰਦਾ। ਹੁਣ ਤੇ ਕੋਈ ਸਰਕਾਰਾਂ ਕੋਈ ਕੰਮ ਨਹੀਂ ਕਰਦੀਆਂ।
ਕਾਂਗਰਸ ਦੇ ਰਾਜ ਚ ਵਾਧੂ ਕੰਮ ਹੋਇਆ ਵਾ, ਇਦਾਂ ਨਹੀਂ ਸੜਕਾਂ ਬਣੀਆਂ।
ਨਹੀਂ, ਹੁਣ ਮਤਲਬ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਵੀ
ਕੁਛ ਨਹੀਂ ਹੋਇਆ, ਕੁਛ ਨਹੀਂ। ਉਹ
ਤੇ ਤੁਹਾਡੇ ਕੌ- ਕਿਉਂਕਿ ਹੁਣ ਜਿਹੜੀਆਂ ਨਗਰ ਨਿਗਮ ਦੀਆਂ ਚੋਣਾਂ ਨੇ, ਨਗਰ ਨਿਗਮ ਦੇ ਤੁਹਾਡੇ ਕੋਲ ਕੈਂਡੀਡੇਟ ਆਣਗੇ ਵੱਖਰੇ ਵੱਖਰੇ, ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਆਣਗੇ, ਵੋਟਾਂ ਮੰਗਣਗੇ, ਤਾਂ ਕਿਹਨੂੰ ਤੁਸੀਂ ਆਪਣਾ ਇਸ ਵਾਰ ਦਾ ਨੁਮਾਇੰਦਾ ਚੁਣਨਾ ਚਾਹੁੰਦੇ ਹੋ? ਕੀ ਮੁੱਖ ਮੁੱਦੇ ਨੇ ਜਿਹੜੇ ਤੁਹਾਡੇ ਇਸ ਵਾਰ?
ਸਾਰੇ ਮੁੱਦੇ ਇਹ ਜੀ, ਦੇਖੋ ਪਹਿਲੇ ਤਾਂ ਕੰਮ ਹੋਣਾ ਚਾਹੀਦਾ। ਜੋ ਜਿੱਤ ਜਾਂਦੀਆਂ ਸਰਕਾਰਾਂ, ਉਸ ਤੋਂ ਬਾਅਦ ਕੋਈ ਨਹੀਂ ਮੁੜ ਕੇ ਦੇਖਦੀਆਂ। ਹਾਂ ਵੀ ਘਰ ਕਿਸੇ ਨੂੰ ਕੋਈ ਦਿੱਕਤ ਆ ਰਹੀ, ਕੋਈ ਪਰੇਸ਼ਾਨੀ ਆ ਰਹੀ, ਅਸੀਂ ਪੁੱਛ ਕੇ ਆਈਏ। ਬਸ ਘਰੇ ਬਹਿ ਨਾ, ਜੋ ਵੋਟਾਂ ਲੈਣੀਆਂ ਉਦੋਂ ਹੱਥ ਜੋੜ ਕੇ ਬੇਨਤੀ ਕਰਦੇ, ਸਾਨੂੰ ਵੋਟ ਦਿਓ ਜੀ।
ਤੇ ਪੱਲਵੀ ਵਿਨਾਇਕ ਜੀ ਵੱਲੋਂ ਸੁਣਵਾਈ ਹੁੰਦੀ ਸੀਗੀ ਤੁਹਾਡੀ?
ਪਹਿਲੇ ਹੁੰਦੀ ਸੀ, ਹੁਣ ਨਹੀਂ ਹੁੰਦੀ ਕੋਈ ਸੁਣਾਈ ਹੁਣ ਜੇ ਬੀਜੇਪੀ ਚ ਅੱਗੇ ਅਗਲੇ ਆ ਗਏ ਤਾਂ ਹੁਣ ਅਸੀਂ ਕੀ ਜਾਣਾ।
ਹੁਣ ਨਹੀਂ ਜੀ।
ਪਹਿਲੇ ਟਾਈਮ ਸਾਡਾ ਕੰਮ ਬਥੇਰੇ ਕੀਤੇ ਉਹਨਾਂ ਨੇ, ਇੱਦਾਂ ਦੀ ਗੱਲ ਨਹੀਂ ਕੀਤੀ।
ਜਦੋਂ ਕਾਂਗਰਸ ਦਾ ਰਾਜ ਸੀ, ਜਦੋਂ ਆ ਕੰਮ ਹੋਏ ਆ, ਸਾਰੇ ਹੋਏ ਆ, ਹੁਣ ਕੋਈ ਨਹੀਂ ਹੋ ਰਿਹਾ ਕੰਮ।
ਹੁਣ ਕੋਈ ਨਹੀਂ ਹੋ ਰਿਹਾ। ਤੇ ਜੇ ਮੰਨ ਕੇ ਚੱਲੋ ਤੁਸੀਂ ਆਪਣੇ ਕਾਉਂਸਲਰ ਨੂੰ ਕੰਮਾਂ ਦੇ ਆਧਾਰ ਤੇ ਦਸ ਵਿੱਚੋਂ ਨੰਬਰ ਦੇਣੇ ਹੋਣ ਤਾਂ ਕਿੰਨੇ ਨੰਬਰ ਤੁਸੀਂ ਆਪਣੇ ਵੱਲੋਂ ਦੇਣੇ ਚਾਹੋਗੇ?
ਫਿਰ ਜਿਹੜਾ ਕੰਮ ਵਧੀਆ ਕਰੋਗੇ ਆਪਾਂ ਦੇਵਾਂਗੇ, ਸੌ ਦੇ ਸੌ ਨੰਬਰ
ਨਹੀਂ, ਹੁਣ ਹੁਣ ਇਸ ਵਾਰ ਜਿੰਨੇ ਕੰਮ ਹੋਏ ਨੇ, ਇਸ ਪਿਛਲੇ ਕੰਮਾਂ ਨੂੰ ਲੈ ਕੇ ਕਿੰਨੇ ਦਸਾਂ ਵਿੱਚੋਂ ਕਿੰਨੇ ਨੰਬਰ ਦੇਣਾ ਚਾਹੋਗੇ?
ਆਜ ਤਾਂ ਕਾਂਗਰਸ ਆਉਣੀ ਚਾਹੁੰਦੇ ਆ ਬਸ।
ਕਾਂਗਰਸ ਦੇ ਟਾਈਮ ਦੇ ਵਿੱਚ ਅਸੀਂ ਉਹ ਵਧੀਆ, ਹੁਣ ਅਗਰ ਰਾਸ਼ਨ ਮਿਲਦਾ, ਉਹ ਪਹਿਲੇ ਰਾਸ਼ਨ ਮਿਲਦਾ ਸੀ ਸਾਨੂੰ ਵਧੀਆ, ਦਾਲ ਚਾਵਲ ਸਭ ਕੁਝ, ਖੰਡ ਤੇਲ ਸਭ ਮਿਲਦਾ ਸੀ ਕਾਂਗਰਸ ਦੇ ਟਾਈਮ ਤੇ।
ਕਾਂਗਰਸ ਹੀ ਆਣੀ ਚਾਹੀਦੀ ਹੈ।
ਹੁਣ ਕੀ ਕਣਕ ਵੀ ਮਿਲਦੀ ਸਾਨੂੰ, ਉਹ ਵੀ ਕੱਟ ਕੇ, ਪੰਜ ਕਿਲੋ ਡਿਪੂ ਵਾਲੇ ਕੱਟ ਲੂਗੇ, ਪੰਜ ਕਿਲੋ ਉਹ ਕੱਟ ਲੈਂਦੇ ਆ, ਕੀ ਕਹਿੰਦੇ ਜਿਹੜੇ ਦਿੰਦੇ ਆ ਚੱਕੀ ਵਾਲੇ। ਸਾਨੂੰ ਕੀ ਪੰਜ ਕਿਲੋ ਬੱਚੀ, ਦਸ ਕਿਲੋ ਬੱਚੀ, ਕੀ ਬੰਦਾ ਦਊਗਾ ਦੱਸੋ? ਬ- ਪਸਵਾਈ ਵੀ ਇਹਨਾਂ ਨੇ ਵਧ- ਵਧਾਤੀ ਆ। ਹੁਣ ਅਸੀਂ ਕਿੱਥੇ ਜਾਈਏ ਬੱਚੇ ਲੈ ਕੇ, ਤੁਸੀਂ ਆਪ ਦੱਸੋ।
ਹੁਣ ਆਪਣਾ ਕਹਿੰਦੇ ਵੀ ਬਸ ਆਪਣੀ ਜੇਬਾਂ ਸਭ ਭਰਦੇ ਆ, ਗਰੀਬਾਂ ਦੇ ਬਾਰੇ ਕੋਈ ਨਹੀਂ ਪੁੱਛਦਾ। ਸਾਡੇ ਲੋਕਾਂ ਦੇ ਗਾਟਰ ਵਾਲੇ ਦੇ ਮਕਾਨ ਇਹਨਾਂ ਦੇ ਡਿੱਗ ਪਏ, ਸਾਡੇ ਡਿੱਗ ਪਏ, ਕੋਈ ਕਿਸੇ ਨੇ ਸੁਣਾਈ ਨਹੀਂ ਆ। ਮੀਂਹ ਦਾ ਪਾਣੀ ਆਂਦਾ ਅੱਧ ਬੂਹੇ ਮੋਰੇ ਇਕੱਠਾ ਹੋ ਜਾਂਦਾ ਸਭ ਦਾ, ਸਾਰੀਆਂ ਦੀ ਜਾਲੀਆਂ ਬਲੋਕ ਪਈਆਂ, ਕੋਈ ਕਿਸੇ ਨੇ ਜਾਲੀ ਨਹੀਂ ਸਾਫ਼ ਕਰਾਉਣ ਆਂਦਾ।
ਕਈ ਜਗ੍ਹਾ ਤੇ ਕੂੜਾ ਜਿਹੜਾ ਬਿਖਰਿਆ ਹੋਇਆ, ਵੱਡੇ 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 ਜਿਹੜੇ ਗੰਦ ਦੇ ਢੇਰ ਲੱਗੇ ਹੋਏ ਨੇ, ਕਦੀ ਕਾਉਂਸਲਰ ਵੱਲੋਂ ਇਹ ਅ, ਕੋਈ ਚੁਕਵਾਉਣ ਦਾ ਸੋਚਿਆ ਨਹੀਂ ਗਿਆ?
ਨਾ, ਕਦੀ ਨਹੀਂ।
ਕੋਈ ਮਹੱਲੇ 'ਚ ਨਹੀਂ ਆਇਆ ਹੈਗਾ ਸਾਡੇ, ਕੋਈ ਵੀ ਨਹੀਂ ਆ ਕੇ ਵੜਿਆ, ਨਾ ਪੁੱਛਿਆ ਨਾ ਵਾਸਤਾ।
ਤੇ ਗੁੜੀਆ ਵੀ ਸਾਡੇ ਨਾਲ ਹੈ। ਬੱਚੇ, ਕੀ ਨਾਮ ਹੈ ਤੁਹਾਡਾ?
ਮਨੀਸ਼ਾ।
ਤੇ ਤੁਸੀਂ ਅ, ਯੁਵਾ ਪੀੜ੍ਹੀ ਕਹਿੰਦੇ ਕਿ ਦੇਸ਼ ਦਾ ਭਵਿੱਖ ਹੁੰਦੀ ਹੈ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਇਸ ਟਾਈਮ ਤਾਂ ਕੀ ਕਹੀਆਂ, ਸਰਕਾਰਾਂ ਦੇ ਪੈਸੇ ਲੈ ਕੇ ਖਾ ਦੇ ਉਹੀ ਬਹੁਤ ਹੁੰਦਾ ਉਹਨਾਂ ਨੂੰ ਤਾਂ। ਪੈਸੇ ਖਾ ਲੂਗੀਆਂ ਬਸ ਸਰਕਾਰਾਂ ਨੇ। ਬਸ ਪਤਾ ਨਾ ਵੋਟਾਂ ਆ ਰਹੀਆਂ, ਚਲੋ ਵੀ ਚਲੀਏ ਵੋਟਾਂ ਮੰਗਣ ਚਲੀਏ, ਚਾਹ ਹੱਥ ਜੋੜ ਲਏ ਚਲ ਗਏ, ਬਹੁਤ ਆ ਉਹਨਾਂ ਨੂੰ। ਸਰਕਾਰ ਹੋਵੇ ਇਦਾਂ ਹੀ ਜਿਹੜੀ ਜਾ ਕੇ ਗਲੀ ਵਿੱਚ ਦੇਖੇ, ਯਾਰ ਆਹ ਦੁੱਖ ਆ ਗਲੀ 'ਚ, ਆਹ ਘਰ 'ਚ ਦੁੱਖ ਆ, ਥੋੜਾ ਦੁੱਖ ਸਾਂਝਾ ਕਰ। ਉਦੋਂ ਦੁੱਖ ਸਾਂਝਾ ਕਰਨ ਆਊਗਾ ਜਦੋਂ ਆਪਣੇ ਵੋਟਾਂ ਚਾਹੀਦੀਆਂ। ਆਓ ਜੀ ਭੈਣ ਜੀ, ਸਾਨੂੰ ਵੋਟ ਪਾਉਣੀ ਆ। ਅਸੀਂ ਵੋਟ ਪਾਉਣੀ ਆ। ਫਿਰ ਲੋਕੀ ਤਾਂ ਕਈ ਵੋਟਾਂ ਅੱਗੇ ਮਤਲਬ ਸੇਲ ਕਰ ਦਿੰਦੇ, ਜਿਵੇਂ ਉਹ ਨਹੀਂ ਹੋ ਜਾਂਦੀ, ਬਲੈਕ ਕਰ ਦਿੰਦੇ ਸੇਲਾਂ ਨੂੰ, ਹਨਾ, ਉਹ ਕਰ ਲੈਂਦੇ ਵੋਟਾਂ ਨੂੰ। ਕਈ ਕਹੂਗੇ ਪੈਸੇ ਇੰਨੇ ਦੇ ਦਾਂਗੇ ਤੁਹਾਨੂੰ ਜੇ ਤੁਸੀਂ ਵੋਟ ਸਾਨੂੰ ਪਾਣੀ ਆ, ਪਰ ਕੀ ਪਤਾ ਅੰਦਰ ਜਾ ਕੇ ਕੀ ਹੁੰਦਾ ਵਾ। ਤੁਸੀਂ ਪੈਸੇ ਤਾਂ ਦੇ ਦਿੰਦੇ ਹੋ, ਕੀ ਪਤਾ ਤੁਹਾਨੂੰ ਪੱਕਾ ਗਰੰਟੀ ਹੈ ਕਿ ਤੁਹਾਨੂੰ ਵੋਟ ਉਹ ਤੁਹਾਨੂੰ ਹੀ ਪਾ ਕੇ ਆਇਆ।
ਜਿੱਦਾਂ ਤੁਸੀਂ ਪੈਸਿਆਂ ਦੀ ਗੱਲ ਕੀਤੀ, ਇੱਕ ਮੱਝ ਖਰੀਦਣ ਜਾਈਏ ਉਹ ਵੀ ਡੇਢ ਲੱਖ ਦੀ ਮਿਲਦੀ ਹੈ, ਪਰ ਵੋਟਾਂ ਦੇ ਵਿੱਚ ਬੰਦੇ ਜਿਹੜੇ ਪੰਜ ਪੰਜ ਸੌ ਦੇ ਵਿਕ ਜਾਂਦੇ ਆ, ਕਿੱਦਾਂ ਦੇਖਦੇ?
ਕੀ ਪਤਾ ਕੀ ਪਤਾ ਕੀ ਜਾਂ ਨਸ਼ੇ ਦੇਖ, ਜਿਹੜੇ ਬੰਦਾ ਨਸ਼ਾ ਕਰ ਜਾਂ ਨਸ਼ੇ ਕਰਦੇ ਹੁੰਦੇ ਜਿਹੜੇ, ਉਹਨਾਂ ਨੂੰ ਨਸ਼ੇ ਦੇ ਦੂਗੇ ਹੈ, ਨਸ਼ੇ ਕਰਦੇ ਹੋਗੇ ਉਹਨਾਂ ਨੂੰ ਬੋ- ਦਾਰੂ ਦੀ ਬੋਤਲਾਂ ਦੇ ਦੂਗੇ, ਤੁਸੀਂ ਬਾਹਰ ਲਓ ਦਾਰੂ ਦੀ ਬੋਤਲ ਆ, ਫਿਰ ਸਾਡੇ ਵੋਟ ਪਾਣੀ ਆ, ਬਸ ਇਹ ਹਾਲ ਹੈ ਇਹਨਾਂ ਦਾ ਤਾਂ।
ਬਹੁਤ ਬਹੁਤ ਸ਼ੁਕਰੀਆ। ਸੋ ਵਾਰਡ ਨੰਬਰ ਚਾਰ ਦੇ ਵਿੱਚ ਮੌਜੂਦ ਹੈ, ਜਿੱਥੋਂ ਸੁਖਦੇਵ ਬਾਵਾ ਜੀ ਕਾਉਂਸਲਰ ਸੀਗੇ, ਔਰ ਇਸ ਵਕਤ ਮੌਜੂਦ ਹੈ ਰੋਜ਼ ਐਨਕਲੇਵ ਕਾਕੋਵਾਲ ਰੋਡ ਤੇ। ਇੱਥੋਂ ਦੇ ਵਸਨੀਕ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਔਰ ਜਾਣਕਾਰੀ ਲਵਾਂਗੇ ਕਿ ਸੁਖਦੇਵ ਬਾਵਾ ਜੀ ਦੇ ਕੰਮਾਂ ਤੋਂ ਉਹ ਕਿਸ ਤਰ੍ਹਾਂ ਪ੍ਰਭਾਵਿਤ ਨੇ ਜਾਂ ਫਿਰ ਕੋਈ ਕੰਮ ਅਜਿਹੇ ਵੀ ਨੇ ਜਿਹੜੇ ਉਹਨਾਂ ਦੇ ਕਾਉਂਸਲਰ ਰਹਿੰਦਿਆਂ ਰਹਿ ਗਏ ਸੀਗੇ ਜਾਂ ਕਿਹੜੇ ਕੰਮ ਨੇ ਜਿਹੜੇ ਉਹਨਾਂ ਵੱਲੋਂ ਕੰਪਲੀਟ ਕਰਵਾਏ ਗਏ ਨੇ। ਇਸ ਬਾਬਤ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਸਥਾਨਕ ਨਿਵਾਸੀ ਜੁੜੇ ਨੇ, ਗੱਲਬਾਤ ਉਹਨਾਂ ਦੇ ਨਾਲ ਕਰਾਂਗੇ। ਜੀ, ਸਥਾਨਕ ਨਿਵਾਸੀ ਸਾਡੇ ਨਾਲ ਜੁੜੇ ਨੇ, ਉਹਨਾਂ ਨਾਲ। ਮੈਡਮ, ਕੀ ਨਾਂ ਜੀ ਤੁਹਾਡਾ?
ਜੋਤੀ।
ਜੋਤੀ ਜੀ, ਅ, ਤੁਸੀਂ ਵਾਰਡ ਨੰਬਰ ਚਾਰ ਦੇ ਵਸਨੀਕ ਹੋ ਰੋਜ਼ ਐਨਕਲੇਵ ਦੇ। ਸੁਖਦੇਵ ਬਾਵਾ ਜੀ ਤੁਹਾਡੇ ਕਾਉਂਸਲਰ ਸੀਗੇ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੇ ਕੰਮਾਂ ਨੂੰ?
ਉਹਨਾਂ ਨੇ ਬਹੁਤ ਵਧੀਆ ਕੰਮ ਕਰਾਏ, ਸਾਰੇ ਹੀ ਕਰਵਾਏ, ਜੋ ਵੀ ਮਤਲਬ ਕੰਮ ਸੀ ਸਭ ਕੰਮ ਕਰਾਏ।
ਜਿਹੜੀਆਂ ਮੁੱਢਲੀਆਂ ਸਹੂਲਤਾਂ ਹੁੰਦੀਆਂ ਨੇ, ਲਾਈਕ ਬਿਜਲੀ ਦਾ, ਪਾਣੀ ਦਾ ਜਾਂ ਹੋਰ ਸੜਕਾਂ ਦਾ, ਇਹਨਾਂ 'ਚ ਅ, ਅਗਰ ਤੁਸੀਂ ਇੱਕ ਤੋਂ ਦਸ ਦੇ ਸਕੇਲ ਤੇ ਉਹਨਾਂ ਨੂੰ ਨੰਬਰ ਦੇਣਾ ਚਾਹੋ ਤੇ ਦਸ ਚੋਂ ਕਿੰਨੇ ਨੰਬਰ ਤੁਸੀਂ?
ਦਸ ਹੀ ਦੇਵਾਂਗੇ ਅਸੀਂ। ਹਾਂਜੀ, ਦਸ ਨੰਬਰ ਹੀ ਦੇਵਾਂਗੇ।
ਸਾਰੇ ਕੰਮ ਉਹਨਾਂ ਜੀ।
ਸਾਰੇ ਕੰਮ ਕਰਵਾਏ। ਹਾਂਜੀ।
ਤੁਹਾਡਾ ਕੀ ਨਾਮ ਹੈ ਜੀ?
ਅਮੀਸ਼ਾ।
ਅਮੀਸ਼ਾ ਜੀ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਵੱਲੋਂ ਕਰਵਾਏ ਗਏ ਕੰਮਾਂ ਨੂੰ?
ਬਹੁਤ ਵਧੀਆ।
ਜੀ, ਤੇ ਕਿਤੇ ਦਫ਼ਤਰ ਜਾਂਦੇ ਸੀਗੇ ਤਾਂ ਕਿਸ ਤਰ੍ਹਾਂ ਦਾ ਬਿਹੇਵੀਅਰ ਹੈ ਜਿਹੜਾ ਉਹਨਾਂ ਦੀ ਟੀਮ ਵੱਲੋਂ?
ਬਹੁਤ ਅੱਛਾ ਉਹਨਾਂ ਦਾ।
ਹਾਂਜੀ ਮੈਡਮ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਅਮਰਜੀਤ ਕੌਰ ਹੈ।
ਅ, ਅਮਰਜੀਤ ਜੀ, ਅ, ਇਸ ਵਾਰ ਦੀਆਂ ਚੋਣਾਂ ਦੇ ਵਿੱਚ ਕਿਹੜੇ ਮੁੱਦੇ ਲੈ ਕੇ ਚੱਲ ਰਹੇ ਹੋ ਅ, ਜਾਂ ਜਿਹੜੀ ਨਵਾਂ ਕਾਉਂਸਲਰ ਬਣਨਗੇ ਉਹਨਾਂ ਤੋਂ ਕੀ ਉਮੀਦਾਂ ਨੇ ਤੁਹਾਨੂੰ ਕਿ ਕਿਹੜੇ ਕੰਮ ਜਿਹੜੇ ਕਰਵਾਉਣੇ ਚਾਹੀਦੇ ਨੇ?
ਸਾਡੇ ਮਤਲਬ ਕਿ ਜਿਹੜਾ ਸਾਡਾ ਸੜਕਾਂ ਦਾ ਕੰਮ ਹੋਣਾ ਚਾਹੀਦਾ ਬਸ।
ਹੂੰ
ਬਸ ਬਾਕੀ ਸਭ ਹੈ, ਕਰਵਾ ਰਹੇ ਨੇ ਬਾਬਾ ਸਭ ਸਭ ਵਧੀਆ ਕਰਾ ਰਹੇ ਨੇ ਸਾਰੇ ਕੰਮ।
ਜੀ ਜੀ।
ਜ਼ਿੰਮੇਵਾਰੀ 'ਚ ਨੇ ਉਹ।
ਹੂੰ ਅ, ਤੁਸੀਂ ਓਵਰਆਲ ਸੰਤੁਸ਼ਟ ਹੈਗੇ ਹੋ ਜਿਹੜਾ ਉਹਨਾਂ ਦੇ ਕੰਮਾਂ ਤੋਂ?
ਹਾਂ। ਹਾਂਜੀ। ਹਾਂਜੀ ਹਾਂਜੀ।
ਠੀਕ ਹੈ, ਤੇ ਹੋਰ ਵੀ ਵਸਨੀਕ ਜੁੜੇ ਨੇ। ਮੈਡਮ, ਤੁਹਾਡਾ ਕੀ ਨਾਮ ਹੈ?
ਅੰਜਨਾ ਜੀ।
ਅ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਅ, ਬਾਬਾ ਸਾਹਿਬ ਦੇ ਕੰਮਾਂ ਨੂੰ?
ਬਹੁਤ ਵਧੀਆ, ਫਸਟ ਕਲਾਸ।
ਜੀ।
ਬਹੁਤ ਵਧੀਆ ਕੰਮ ਕਰਦੇ ਨੇ ਉਹ, ਕੋਈ ਸ਼ਿਕਾਇਤ ਦਾ ਮੌਕਾ ਨਹੀਂ ਆਂਦਾ ਔਰ ਵਧੀਆ ਕੰਮ ਕਰਵਾ ਰਹੇ ਹੈ। ਜੋ ਵੀ ਕਹੀਏ, ਮਤਲਬ ਕਿ ਸਾਡੇ ਸਟੈਂਡ ਲੈਂਦੇ ਆ ਸਾਡੇ ਲਈ, ਬਹੁਤ ਅੱਛਾ ਕੰਮ ਕਰ ਰਹੇ ਆ ਉਹ।
ਬਾਕੀ ਜਿਹੜੀਆਂ ਮੁੱਢਲੀਆਂ ਸਹੂਲਤਾਂ ਨੇ, ਜਿੱਦਾਂ ਲੁਧਿਆਣੇ ਦੇ ਕਈ ਏਰੀਆ ਜਿੱਥੇ ਬਿਜਲੀ ਦੀ ਬਹੁਤ ਵੱਡੀ ਸਮੱਸਿਆ, ਪਾਵਰ ਕੱਟਸ ਜਿਹੜੇ ਆ, ਇਸ ਤਰ੍ਹਾਂ ਦੀ ਕੋਈ ਸਮੱਸਿਆ ਇਸ ਏਰੀਏ 'ਚ?
ਨਹੀਂ, ਸਾਡੇ ਇੱਧਰ ਏਰੀਆ 'ਚ ਤਾਂ ਬਿਲਕੁਲ ਨਹੀਂ ਹੈਗੀ ਕਿ ਠੀਕ ਹੈ।
ਹੂੰ ਜੀ।
ਬਾਕੀ ਜੋ ਸਭ ਨਾਲ ਹੈ, ਉਹ ਜਾਂਦੀ ਹੋਈ ਹੈ ਲਾਈਟ ਵਗੈਰਾ ਤਾਂ, ਲੇਕਿਨ ਅਦਰਵਾਈਜ਼ ਬਿਲਕੁਲ ਠੀਕ ਹੈ।
ਤਾਂ ਵਾਰਡ ਨੰਬਰ ਚਾਰ ਦੇ ਵਸਨੀਕਾਂ ਦੀ ਗੱਲਬਾਤ ਨੂੰ ਤੁਸੀਂ ਸੁਣਿਆ। ਲੋਕ ਜਿਹੜੇ ਨੇ ਕਾਫੀ ਸੰਤੁਸ਼ਟ ਬਾਬਾ ਜੀ ਦੇ ਕੰਮਾਂ ਤੋਂ ਦਿਖਾਈ ਦੇ ਰਹੇ ਨੇ ਔਰ ਜਿਸ ਤਰ੍ਹਾਂ ਤੁਸੀਂ ਲੋਕਾਂ ਦੀਆਂ ਗੱਲਾਂ ਨੂੰ ਸੁਣਿਆ ਕਿ ਕਾਫੀ ਜਿਹੜੇ ਕੰਮ ਨੇ, ਮੁੱਢਲੀਆਂ ਸਹੂਲਤਾਂ ਨੇ ਜਿਹੜੀਆਂ, ਉਹ ਸਾਰੀਆਂ ਉਪਲਬਧ ਨੇ ਆਮ ਜਨਤਾ ਦੇ ਲਈ ਔਰ ਵਤੀਰਾ ਜਿਹੜਾ ਹੈ ਕਾਉਂਸਲਰ ਦਾ ਆਪਣੇ ਸਥਾਨਕ ਨਿਵਾਸੀਆਂ ਦੇ ਨਾਲ ਜਿਹੜਾ ਬੜਾ ਵਿਨਮਰ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਲੋਕ ਉਮੀਦ ਕਰਦੇ ਨੇ ਕਿ ਉਹੀ ਐਜ਼ ਅ ਰਿਪੀਟ ਕਾਉਂਸਲਰ ਜਿਹੜਾ ਇਸ ਏਰੀਆ ਦੇ ਵਿੱਚ ਦੁਬਾਰਾ ਆਉਣ। ਸੋ ਲੁਧਿਆਣਾ ਸ਼ਹਿਰ ਦੇ ਵੱਖ-ਵੱਖ ਏਰੀਆ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਜੁੜੇ ਰਹੋ Prime Savera News ਦੇ ਨਾਲ।